ਮਹੰਤਾਂ ਦੇ ਦੋ ਧੜਿਆਂ ਵਿੱਚ ਇਲਾਕੇ ਦੀ ਵੰਡ ਅਤੇ ਵਿਧਾਇਲਿਆਂ ਨੂੰ ਲੈ ਕੇ ਖੂਨੀ ਟਕਰਾਅ ਹੋ ਗਿਆ ਜਿਸ ਵਿੱਚ ਦੋਵਾਂ ਧੜਿਆਂ ਦੇ ਕੁੱਲ 7 ਵਿਅਕਤੀ ਜ਼ਖਮੀ ਹੋ ਗਏ ਇਨ੍ਹਾਂ ਵਿੱਚ ਦੋ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਜ਼ਖਮੀਆਂ ਵਿੱਚ ਮਹੰਤ ਅਨਾਮੀਕਾ ਬਾਜਵਾ ਮਹੰਤ ਦਿਵਿਆ ਮਹੰਤ ਨੰਦਰੀ ਮਹੰਤ ਮੰਜਰੀ ਅਤੇ ਉਨ੍ਹਾਂ ਦੇ ਸਾਥੀ ਲਕੀ ਜੈਚੰਦ ਸ਼ੇਰਾ ਵਿਲਸਨ ਵਾਸੀ ਨਵੀਂਪੁਰ ਕਲੋਨੀ ਸ਼ਾਮਲ ਸਨ ਜਦਕਿ ਦੂਜੇ ਧੜੇ ਵਿੱਚ ਸੋਨੂ ਪੁੱਤਰ ਚਰਨ ਸਿੰਘ ਅਤੇ ਉਸਦਾ ਪੁੱਤਰ ਸਾਜਨ ਸਿੰਘ ਵਾਸੀ ਜੋੜਾ ਛਤਰਾ ਸ਼ਾਮਲ ਸਨ ਸਾਰੇ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਇਹ ਲਾਜਨ ਇਹਨਾਂ ਵਿੱਚ ਸਾਨੂੰ ਅਤੇ ਜਨ ਜਨ ਸ਼ੇਰਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ 사ਜਨ ਕੀ ਗੱਲ ਬਤ ਹੋਈ ਹੈ ਉਹ ਲੜਾਈ ਹੋਈ ਸੀਗੀ ਉੱਥੇ ਇੰਜ ਤੱਕ ਕਿ ਹਣਾ ਉਹ ਸਾਡੇ ਹੱਥੀ ਪੈ ਗੇ ਪੇਲਾ ਅਹੀਂ ਇਹਨਾਂ ਨੂੰ ਕੁਝ ਕਹਿਣੀ ਜਾਂਦੇ ਸਾਡੇ ਹੱਥੀ ਪੈ ਗੇ ਮੇਰੇ ਮੇਰੇ ਸੱਚ ਦਾਤਰ ਮਾਰੇ ਇਹਨਾਂ ਨੇ ਮੇਰੇ ਪਾਪਾ ਨੂੰ ਕੁੱਟਿਆ ਹਾਂਜੀ ਤੁਹਾਡਾ ਕਿਹੜਾ ਗਰੁੱਪ ਤੇ ਕਿਹੜਾ ਗਰੁੱਪ ਹੈ ਸਾਡਾ ਜੋਈਆਂ ਦਾ ਗਰੁੱਪ ਆਹੀਂ ਜੋਈਆਂ ਦੇ ਰੰਨੇ ਤੇ ਗੁਰਦਾਸਪੁਰ ਦੇ ਨਵੀਪੁਰ ਦੇ ਅਹੀਂ ਜਿੱਦਾਂ ਚੱਕਦੇ ਅਹੀਂ ਲੈਣਦੇ ਹੁੰਦੇ ਵਧਾਈਆਂ ਨਾਲ ਜੋਈਆਂ ਤੋਂ ਉਦੋਂ ਤੇ ਆਗੇ ਚੱਕਣ ਅੱਜ ਤੁਹਾਡੀ ਕਿਹੜੀ ਪਾਰਟੀ ਕਿਹੜਾ ਗਰੁੱਪ ਤੁਹਾਡੇ ਨਾਲ ਆ ਰਹੀ ਰੋਕਦਾ ਕੌਣ ਤੁਹਾਡਾ ਹੁੰਦਾ ਸਾਡਾ ਗਰੁੱਪ ਨੇ ਉਦਾਂ ਹੀ ਆਹੀ ਉਥੋਂ ਜੋਈਆਂ ਦੇ ਆਂਦੇ ਬਾਬੇ ਪੰਮੀ ਜੀ ਆਂਦੇ ਹੁੰਦੇ ਪਹਿਲਾਂ ਵੀ ਜਿੰਨੂ ਮਰਜ਼ੀ ਪੁੱਛ ਲਿਆ ਬਾਬਾ ਪੰਮੀ ਆਂਦਾ ਹੁੰਦਾ ਉਥੇ ਹਾਂਜੀ ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ ਹਾਂਜੀ ਤੇ ਤੁਸੀਂ ਕਿਨੇ ਜੇ ਗਏਗੇ ਵਿਦਾਈਆਂ ਵਾਸਤੇ ਅਸੀਂ ਗਏ ਨਹੀਂ ਇਹਾਨੂੰ ਫੋਨ ਆਏਗਾ ਕਿ ਇਹ ਚੱਕਣ ਦੇ ਵਧਾਈ ਤੇ ਅਸੀਂ ਉਦੋਂ ਗਏਗੇ ਵਧਾਈ ਚੱਕਣੇਗੇ ਹਾਂਜੀ ਹਨ ਫੋਨ ਆਏਗਾ ਕਿ ਇਹ ਵਧਾਈ ਚੱਕਣ ਆਏ ਟਾਡੇ ਵਿੰਡੋ ਨੂੰ ਕਿ ਕੋਣ ਕੋਣ ਗਿਆ ਆ ਇਕੱਲੇ ਗਏਗੇ ਮੈਂ ਬਾਹਰ ਜਾ ਕੇ ਆਏਗਾ ਤੜ ਦੇਖ ਕਿਨੇ ਹਮਲਾ ਕੀਤਾ ਉਹ ਇਨਾਂ ਨੇ ਕੀਤਾ ਹਮਲਾ ਪਹਿਲਾਂ ਉਹ ਕਿਹੜਾ ਗੁਰੂਕਾ ਉਹ ਨਵੀਪੁਰ ਦੇ ਆ ਹਾਂਜੀ ਇਹ ਵਧਾਈ ਜਿੱਦਾਂ ਉਹ ਉਸਰੇ ਤੁਹਾਡਾ ਨਾਲ ਕੁਛ ਨਹੀਂ ਹੋਈ ਕੋਈ ਚੀਜ਼ ਹਾਂਜੀ ਹਾਂਜੀ ਤੁਹਾਡੇ ਕਿਹੜਾ ਮੇਨ ਬਾਬਾ ਕਿਹੜਾ ਤੁਹਾਡਾ ਸਾਡਾ ਬਾਬਾ ਮੇਨ ਪੰਮੀ ਬਾਬਾ ਹੀ ਕਹੋ ਪੂਰੇ ਹੋ ਗਏ ਹੁਣ ਆਹ ਹੀ ਆ ਆ ਭਾਈ ਜਿਹੜੇ ਲੰਮੇ ਵੀ ਪਰ ਇਹ ਇਹ ਕਿੰਨੇ ਤੱਕ ਨਹੀਂ ਹੈਗੇ ਨਹੀਂ ਨਹੀਂ ਤੁਸੀਂ ਵਧਾਈ ਦੱਸ ਤੋ ਗੱਲ ਕਿੰਨੇ ਕਿੰਨੇ ਰਹਾ ਵਾ ਘਰੇ ਉਹ ਘਰੇ ਆ ਉਹ ਨਾਲ ਨਹੀਂ ਗਏ ਉਹ ਨਾਲ ਨਹੀਂ ਗਏ ਪਰ ਤੁਸੀਂ ਬਿਨਾ ਬਿਨਾ ਕਿੰਨੇ ਤੱਕ ਚੱਲ ਗਏ ਜਲਦੀ ਤਾਂ ਬਿਨਾ ਹਾਂਜੀ ਮੈਂ ਬੋਲਦੀ ਗਰਦਾਸਪੁਰੋਂ ਜੋੜਾ ਛੱਤਰਾ ਆਤਾਂ ਪਠਾਨਕੋੜ ਤੋਂ ਜੀ ਅਸੀਂ ਹੈ ਕਿ ਗਰਦਾਸਪੁਰ ਜੋੜਾ ਛੱਤਰਾ ਦੇ ਮਾਲਕ ਰਾਜੀ ਮਾਈ ਦੇ ਪੋਤਰੇ ਚੇਲੇ ਪੰਮੀ ਦਾ ਪਰਿਵਾਰ ਹੈਗਾ ਜੀ ਅਸੀਂ ਗਏ ਵਧਾਈ ਲੈਣ ਸਾਡਾ ਹੀ ਫੈਸਲਾ ਇਹਦਾ 30 ਤਰੀਕ ਦਾ 30 ਤਰੀਕ ਦਾ ਫੈਸਲਾ ਜਿੱਦੋਂ ਥਾਣੇ ਵਿੱਚ ਜੋੜਾ ਛੱਤਰਾ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ ਤੁਸੀਂ ਪਿੰਡਾਂ 'ਚ ਨਹੀਂ ਆਣਾ 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ ਹਨਾ ਜੀ ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ ਨਾ ਕਿ ਅਸੀਂ ਚੱਲ ਕੇ ਘਰ ਦੂਜੇ ਪਿੰਡ 'ਚ ਵਧਾਈ ਲੈਣ ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ ਕਿਰਪਾਨਾਂ ਨਾਲ ਦਾਤਰਾ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ ਕਹਿੰਦੇ ਬਾਬੇ ਕਿੱਥੇ ਆ ਉਹਨਾਂ ਸਾਨੂੰ ਕੀਤਾ ਫੋਨ ਕਹਿੰਦੇ ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ ਅਸੀਂ ਚੌਂਕ 'ਚ ਗਏ ਅਸੀਂ ਚੌਂਕ 'ਚ ਗੱਡੀ ਰੋਕ ਲਈ ਇਹਨਾਂ ਦੀ ਗੱਡੀ ਰੋਕੀ ਚੌਂਕ 'ਚ ਇਹਦੇ ਮੁੰਡੇ ਆਏ ਇਹਦੇ ਮੁੰਡਿਆਂ ਨੇ ਸਾਨੂੰ ਅਸੀਂ ਤਿੰਨੇ ਚਾਰੇ ਬਾਹਰ ਖਲੋਤੇ ਹੈ ਕਿ ਗੱਡੀ ਅੱਗੇ ਖਲੋਤੇ ਪਿੰਡ ਵਾਲਾ ਗਵਾਹ ਹੋਗਾ ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬੱਚਾਂ ਦੇ ਬੱਚਨ ਦੇ ਇਹਨਾਂ ਮੁੰਡਿਆਂ ਨੇ ਕਿਰਪਾਨਾ ਮਾਰ ਲਈ ਇਹਨਾਂ ਮੁੰਡਿਆਂ ਜੇ ਉਹ ਤੇ ਮੁੰਡਿਆਂ ਨੂੰ ਕੜੇ ਮਾਰੇ ਇਹਦੇ ਮੁੰਡਿਆਂ ਨੇ 5 6 ਮੁੰਡੇ ਹੀ 10 12 ਹਰਸ਼ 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 2 ਬੋਲਟ ਤੇ ਇਹਨਾਂ ਨੇ ਪਿੱਛੋਂ ਕਿਰਪਾਨਾ ਮਾਰੀ ਕੜੇ ਮਾਰੇ ਇਹ ਮੁੰਡਾ ਅਗਦੇ ਹੋਗੇ ਤਾਂ ਸਿਰ ਪਾੜਤਾ ਤੇ ਜੀ ਅਸੀਂ ਗਰਦਾਸਪੁਰ ਤੇ ਪੁਲਿਸ ਵਾਸੀ ਨੇ ਇਹ ਬੇਨਤੀ ਕੀਤੀ ਜਾਂਦੀ ਹੈ ਸਾਡੇ ਤੋਂ ਇਲਾਵਾ ਕਿਸੇ ਨੂੰ ਵਧਾਈ ਦਿੱਤੀ ਨਾ ਜਾਵੇ ਇਹ ਹੈ ਕਿ ਡੁਪਲੀਕੇਟ ਮੁੰਡਿਆਂ ਦਾ ਕੋਈ ਹੱਕ ਨਹੀਂ ਹੈਗਾ ਜੀ ਖੁਸਰੇ ਲਾ ਕੇ ਖੁਸਰੇ ਮੰਗਣਗੇ ਜੈ ਹਿੰਦ ਜੈ ਭਾਰਤ ਮੇਰਾ ਨਾਮ ਨੰਦਰੀ ਮਹੰਤ ਤੇ ਮੈਂ ਜੋੜੇ ਛਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ ਪਠਾਨਕੋਟ ਵਾਲੀ ਦਾ ਜੀ ਹਾਜੀ ਮੰਤ ਦੀ ਚੇਲਾ ਹਾਂ ਜੀ ਦੇਖੋ ਜੀ ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ ਜੋ ਕਿ ਸਾਡਾ ਗੁਰੂ ਸੀ ਉਹਦੀ ਡੈਥ ਹੋ ਗਈ ਦੀ ਆ ਹੁਣ ਤੇ ਜਿਹੜਾ ਉਹਦਾ ਪੁੱਤਰ ਏ ਸਪੁੱਤਰ ਹਾਂ ਜੀ ਜੋ ਪੰਮੀ ਮੰਤਸੀ ਉਹ ਇੱਕ ਸ਼ਾਦੀ ਸ਼ੁਦਾ ਸੀ ਬੰਦਾ ਸੀ ਉਹਦੇ ਬੱਚੇ ਸੀ ਜਿਹੜਾ ਉਹਦਾ ਪੁੱਤਰ ਏ ਹੁਣ ਉਹ ਧੱਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ ਨਾਲ ਸਾਨੂੰ ਧਮਕੀਆਂ ਦਿੰਦਾ ਕਹਿੰਦਾ ਤੁਹਾਨੂੰ ਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ ਨਾਲ ਉਹ ਨਸ਼ੇ ਪੱਤੇ ਕਰਦਾ ਏ ਚਿੱਟਾ ਪੀਂਦਾ ਏ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ ਜੋ ਕਿ ਅੱਜ ਕੋਪਰਪਿੰਡ ਦੇ ਵਿੱਚ ਬਾਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਸਾਰੇ ਗਰੁੱਪ ਜਿੰਨਾ ਸਾਡਾ ਤਿੰਨਰਾਂ ਦਾ ਸੀਗੇ ਓਏ ਵਧਾਈ ਲੈਣ ਵਾਸਤੇ ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਓਏ ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ ਖੁਸਰੇ ਤੇ ਸਾਨੂੰ ਕੋਈ ਲੱਭਾ ਨਹੀਂ ਇਹ ਖਲੋਤਾ ਇਹਦੀਆਂ ਦੋ ਗੱਡੀਆਂ ਸੰਨ ਆਹ ਜਿਹੜੀ ਹੱਥੇ ਹਥਿਆਰਾਂ ਦੇ ਨਾਲ ਭਰੀ ਹੋਈ ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਈ ਓਏ ਦਾਤਰ ਡਰਾ ਟਰਾਟਾ ਬੈਸਬੋਰਡ ਸਭ ਕੋ ਪਿਆ ਹੈਗਾ ਦੇਖੋ ਜੀ ਦੂਸਰੀ ਗੱਡੀ ਵਿੱਚ ਕਿੰਨਰ ਸੀ ਉਹ ਸਾਨੂੰ ਦੇਖ ਕੇ ਤੇ ਭੱਜ ਗਏ ਲਾਪਤਾ ਹੋ ਗਈ ਉਸੇ ਵੇਲੇ ਹਾਂਜੀ ਨਕਲੀ ਕਿੰਨਰ ਜਿਹੜੇ ਹੈਗੇ ਨੇ ਤੇ ਦੂਸਰੀ ਗੱਲ ਇਹ ਕੁਝ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ ਸਾਡੇ ਕਿੰਨਰਾਂ ਦੇ ਉੱਤੇ ਇਹਨੇ ਜਾਨੋ ਹੰਬਲਾ ਕੀਤਾ ਜੀ ਸਾਨੂੰ ਮਾਰਨ ਦਾ ਹੰਬਲਾ ਕੀਤਾ ਤਲਵਾਰਾਂ ਚੁਲਾਈਆਂ ਸਾਡੇ ਉੱਪਰ ਆਏ ਆਕੜੇ ਚੁਲਾਈਏ ਸਿਰ ਪਾੜ ਦਿੱਤੇ ਮੁੰਡਿਆਂ ਦੇ ਹਾਂਜੀ ਉਹਨਾਂ ਦੇ ਪਰਵੱਟੇ ਪਾੜ ਦਿੱਤੇ ਕੈਂਚੀਆਂ ਚੁਲਾਈਆਂ ਸਾਡੇ ਬੰਦੇ ਜ਼ਖਮੀ ਹੋਏ ਆ ਚਾਰ ਬੰਦੇ ਜ਼ਖਮੀ ਹੋਏ ਆ ਜੀ ਦੋ ਅੱਸੀ ਜਿਹੜੇ ਕਿੰਨਰ ਸਾਡੀ ਉਹਨਾਂ ਨੇ ਸਾਡੇ ਨਾਲ ਇਹੋ ਜੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦਹ ਨਹੀਂ ਸਕਦੇ ਸਾਡੀ ਜਿਤਨੂ ਹੱਥ ਪਾਇਆ ਉਹਨਾਂ ਨੇ ਕਿ ਕਿਤੇਰੇ ਬੰਦੇ ਹੋ ਸਾਰੇ ਉਹ ਸਾਰੇ ਬੰਦੇ ਵੀ ਇੱਥੇ ਆਏ ਹੋਏ ਨੇ ਪਰ ਉਹਨਾਂ ਤੋਂ ਪਹਿਲਾਂ ਅਸੀਂ ਪਹੁੰਚੇ ਹੋਏ ਆਂ ਸਾਰਾ ਪਿੰਡ ਵੀ ਸਾਡੀ ਗਵਾਈ ਦੇਗਾ ਭੋਪਰ ਪਿੰਡ ਕਿ ਹਾਂਜੀ ਕੌਣ ਗਲਤ ਤੇ ਕੌਣ ਸਹੀ ਹੈ ਇਹ ਗੱਡੀ ਉਹਨਾਂ ਦੀ ਆ ਇਹ ਗੱਡੀ ਉਹਨਾਂ ਦੀ ਇਹ ਉਹਨਾਂ ਨੇ ਪਤਾ ਕੀ ਕੀਤਾ ਗੱਡੀ ਉਹਨਾਂ ਦੀ ਕਿਸ ਵਜ੍ਹਾ ਨਾਲ ਆਪਾਂ ਜੀਏ ਉਹ ਉਹਦੇ ਮੁੰਡਾ ਚੋਰੀ ਚੋਰੀ ਭੱਜਣ ਲੱਗਾ ਇੱਕ ਲੇਡੀਜ਼ ਤੇ ਉਹਦੀ ਮੰਮੀ ਦੋਨੋਂ ਜਾਣੀ ਜਾਂੜੀ ਜੋਰ ਦੀ ਉਹਨਾਂ ਨੂੰ ਟੱਕਰ ਲਾ ਕੇ ਤੇ ਉੱਥੇ ਸੁੱਰ ਦਿੱਤਾ ਪਿੰਡ ਵਾਲੇ ਪਿੰਡ ਵਾਸੀਆਂ ਨੇ ਇਹ ਗੱਡੀ ਸਾਰੀ ਉਹਨਾਂ ਦੀ ਤੋੜ ਦਿੱਤੀ ਹੈਗੀ ਹਾਂਜੀ ਇਹ ਗੱਡੀ ਲੈ ਕੇ ਹੁਣ ਉਹਨਾਂ ਦਾ ਬੇਟਾ ਲੈ ਕੇ ਆਇਆ ਅੱਛਾ ਇਹ ਸਾਡਾ ਜੀ ਕੇਸ ਚੱਲਣ ਡਿਆਗਾ ਉਥੇ ਜੋੜੇ ਚਿਤਰਾ ਚੌਂਕੀ ਦੇ ਵਿੱਚ ਹਾਂਜੀ ਜੀ ਬਨਕੁਲ ਪਹਿਲੇ ਜਲਦ ਆਈਐਸਆ ਜੀਵਨ ਕੋ ਚੱਲਣ ਡਿਆ 30 ਤਰੀਕ ਦਾ ਸਾਡਾ ਫੈਸਲਾ ਸੀ ਅਸੀਂ ਇਹਨੂੰ ਕਿਹਾ ਤਰੀਕ 30 ਤਰੀਕ ਤੱਕ ਤੂੰ ਕੋਈ ਕੰਮ ਨਹੀਂ ਕਰਨਾ ਹੈਗਾ ਜਿਹੜਾ ਸਾਡਾ ਕੰਮ ਹੈ ਗਮਨ ਤਦਸੀਓ ਕਰਨਾ ਅਸੀਂ ਬੁਦਾਈ ਲੈਣ ਜਾਵਾਂਗੇ 30 ਤਰੀਕ ਨੂੰ ਜਦੋਂ ਸਾਡੀ ਹੈੱਡ ਰਾਜੀਮੰਤ ਪਠਾਨਕੁੱਟ ਵਾਲੇ ਆਣਗੇ ਜਿਹੜਾ ਉਹ ਫੈਸਲਾ ਕਰਨਗੇ ਉਹੀ ਸਾਨੂੰ ਮਨਜ਼ੂਰ ਹੋਏਗਾ ਤੇ ਇਹਨੇ ਉਹਨਾਂ ਦੇ ਫੈਸਲੇ ਤੋਂ ਵੀ ਬਾਵਜੂਦ ਸਾਡੇ ਤੇ ਜਾਨੋ ਮਾਰਨ ਦਾ ਹਮਲਾ ਕੀਤਾ ਮੈਂ ਪ੍ਰਸ਼ਾਸਨ ਗਾੜੀ ਇਹ ਹੀ ਅਪੀਲ ਕਰਦੀ ਆ ਇਹਦੇ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਖੁਸਰਿਆਂ ਨੂੰ ਇਨਸਾਫ ਦਿੱਤਾ ਜਾਵੇ ਜੈ ਹਿੰਦ ਜੈ ਭਾਰਤ